ਜੋ ਮੇਰੇ ਪਿਤਾ ਨੇ ਹੁਕਮ ਦਿੱਤਾ ਕਿ 14 ਸਾਲਾਂ ਦਾ ਮੈਂ ਬਨਵਾਸ ਕੱਟਣਾ ਤੇ ਮੈਂ ਆਪਣੇ ਧਰਮ ਤੇ ਰਹੂੰਗਾ, ਤੇ ਭਰਤ ਜੀ ਉਹਨਾਂ ਦੀਆਂ ਖੜਾਵਾਂ ਲੈ ਜਾਂਦੇ ਆ ਤੇ 14 ਸਾਲ ਉਹਨਾਂ ਦੇ ਸਿੰਘਾਸਨ ਦੇ ਉੱਤੇ ਉਹ ਖੜਾਵਾਂ ਜਿਹੜੀਆਂ ਰੱਖ ਕੇ ਰਾਜ ਭਾਗ ਸੰਭਾਲਦੇ ਆ। ਔਰ ਇਸ ਦੇ ਪ੍ਰਸੰਗ ਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਕਿਸ ਤਰੀਕੇ ਦੇ ਨਾਲ ਭਰਾ ਦਾ ਆਪਸੀ ਪਿਆਰ ਤੇ ਇਹਦੇ ਨਾਲ ਨਾਲ ਹਰੇਕ ਬੰਦੇ ਦੇ ਉੱਤੇ ਆਪਣੇ ਕਰਤੱਵ ਕੀ ਨੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹਨੇ ਕਿੱਦਾਂ ਅੱਗੇ ਵਧਣਾ। ਇਸ ਤੋਂ ਇਲਾਵਾ ਅੱਜ ਦੇ ਦਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈ। ਪਤਾ ਸਾਰਿਆਂ ਨੂੰ? ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈ। ਔਰ ਇਸ ਮੌਕੇ ਸਾਨੂੰ ਸਾਰੇ ਨੌਜਵਾਨਾਂ ਨੂੰ ਅੱਜ ਮੈਂ ਇਹ ਅਪੀਲ ਕਰਨੀ ਚਾਹੂੰਗਾ ਕਿ ਉਹਨਾਂ ਦੇ ਜਨਮ ਦਿਹਾੜੇ ਮੌਕੇ ਆਪਾਂ ਨੂੰ ਨਸ਼ਿਆਂ ਤੋਂ ਆਜ਼ਾਦੀ ਲੈਣ ਦੀ ਲੋੜ ਹੈ। ਔਰ ਜਿਸ ਤਰੀਕੇ ਦੇ ਨਾਲ ਬੜੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨਸ਼ਿਆਂ ਦਾ ਲੱਕ ਤੋੜਨ ਦੇ ਲਈ ਯੁੱਧ ਨਸ਼ਿਆਂ ਦੇ ਵਿਰੁੱਧ ਉਹਨਾਂ ਵੱਲੋਂ ਛੇੜਿਆ ਗਿਆ ਤੇ ਜਿਹੜੇ ਨਸ਼ਾ ਵੇਚਣ ਵਾਲੇ ਨੇ, ਉਹਨਾਂ ਦੇ ਉੱਤੇ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਤੇ ਮੈਨੂੰ ਲੱਗਦਾ ਕਿ ਇਸ ਕਰਨ ਦੇ ਨਾਲ ਅੱਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਾ, ਉਹ ਕਾਫੀ ਹੱਦ ਤੱਕ ਸਮਾਪਤ ਹੋ ਗਿਆ। ਔਰ ਜੇ ਇਹੀ ਕੰਮ ਪਿਛਲੀਆਂ ਸਰਕਾਰਾਂ ਕਰ ਲੈਂਦੀਆਂ ਤੇ ਜਿੰਨੀਆਂ ਸਾਡੇ ਨੌਜਵਾਨਾਂ ਦੀਆਂ ਮੌਤਾਂ ਹੋਈਆਂ, ਇਹ ਮੌਤਾਂ ਨਹੀਂ ਸੀ ਹੋਣੀਆਂ। ਸੋ ਇਸ ਲਈ ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਵੀ ਮੈਂ ਸਾਰੇ ਨੌਜਵਾਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਜਿਨ੍ਹਾਂ ਨੇ ਸਾਡੀ ਖਾਤਰ ਇੱਕ ਨੌਜਵਾਨ ਦੀ ਉਮਰ ਦੇ ਵਿੱਚ ਫਾਂਸੀਆਂ ਦੇ ਫੰਦਿਆਂ ਨੂੰ ਚੁੰਮ ਲਿਆ, ਸਾਨੂੰ ਉਹਨਾਂ ਦੇ ਆਦਰਸ਼ਾਂ ਦੇ ਉੱਤੇ ਪਹਿਰਾ ਦੇ ਕੇ ਸਾਨੂੰ ਅੱਗੇ ਵਧਣਾ ਚਾਹੀਦਾ। ਔਰ ਅੱਜ ਦਾ ਜਿਹੜਾ ਦਿਹਾੜਾ, ਅੱਜ ਦੇ ਦਿਨ ਹੀ ਬੇਟੀ ਦਿਵਸ ਵੀ ਹੈ। ਪਤਾ ਸਾਰਿਆਂ ਨੂੰ, ਅੱਜ ਦਾ ਬੇਟੀ ਦਿਵਸ ਵੀ ਹੈ। ਇਸ ਲਈ ਮੈਂ ਜਿੰਨੇ ਵੀ ਇੱਥੇ ਸਾਡੀਆਂ ਭੈਣਾਂ ਆਈਆਂ ਨੇ, ਇਸ ਗੱਲ ਦੀ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਸੋ ਅੰਤ ਦੇ ਵਿੱਚ ਜਿੱਦਾਂ ਪ੍ਰਧਾਨ ਜੀ ਨੇ ਹੁਣੇ ਹੀ ਗੱਲ ਕੀਤੀ ਆ, ਇਹਦੇ ਲਈ ਜੋ ਵੀ ਇਹਨਾਂ ਦੀ ਜ਼ਰੂਰਤ ਹੈ, ਇਹਦੇ ਲਈ ਫੰਡ ਅਲੱਗ ਰੱਖਿਆ ਹੋਇਆ। ਮੈਂ ਸੋਹੀ ਜੀ ਨਾਲ ਉਹੀ ਗੱਲ ਕਰ ਰਿਹਾ ਸੀ, ਜੋ ਵੀ ਇਹਨਾਂ ਦਾ ਕੰਮ ਹੈ ਜੋ ਸਾਡਾ ਪੂਰਾ ਕਰਾ ਕੇ ਦੇਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਦਿਨਾਂ ਦੀ। ਔਰ ਮੈਂ ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਭੁੱਲਾਂ ਚੁੱਕਾਂ ਦੀ ਖਿਮਾ। ਸਾਰਿਆਂ ਨੂੰ ਇੱਕ ਵਾਰ ਫੇਰ ਬੋਲ ਸ਼੍ਰੀ ਸਿਆਪਤੀ ਰਾਮਚੰਦਰ ਮਹਾਰਾਜ ਕੀ।